ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਜੀ? ਸਵਾਗਤ ਕਰਦੇ ਹਾਂ ਫਿਰ ਤੁਹਾਡਾ ਇੱਕ ਨਵੇਂ ਬਲੌਗ ਦੇ ਵਿੱਚ, ਨਵੀਂ ਵੀਡੀਓ, ਨਵੇਂ ਦਿਨ ਦੀ ਸ਼ੁਰੂਆਤ। ਸੋ ਪਿਛਲੇ ਵਾਰ ਤਕਰੀਬਨ ਜਿਹੜੇ ਬਲੌਗ ਸੀ, ਉਹ ਤਕਰੀਬਨ ਆਪਣੇ ਗੁਰਦੁਆਰਾ ਸਾਹਿਬ ਦੇ ਸੀ, ਅਖੰਡ ਪਾਠ ਸੀ, ਨਗਰ ਕੀਰਤਨ ਸਜਾਇਆ ਗਿਆ ਸੀਗਾ, ਤੇ ਉਹ ਸਾਰੇ ਬਲੌਗ ਤੁਸੀਂ ਆਪਾਂ ਚੈਨਲ ਤੇ ਆਪਾਂ ਅਪਲੋਡ ਵੀ ਕੀਤੇ ਸੀ। ਤੁਸੀਂ ਸਾਰਿਆਂ ਨੂੰ ਪਿਆਰ ਦਿੱਤਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੇ ਅੱਜ ਆਪਾਂ ਚੱਲਾਂਗੇ ਜੀ ਅਖੰਡ ਪਾਠ ਸਾਹਿਬ, ਜੋ ਆਪਣੇ ਗੁਰਦੁਆਰਾ ਸਾਹਿਬ ਦਾ ਮੁੱਖ ਗ੍ਰੰਥੀ ਹੈ, ਉਹਨਾਂ ਦੀ ਬੇਟੀ ਦਾ ਵਿਆਹ ਹੈ ਤੇ ਵਿਆਹ ਦੀ ਖੁਸ਼ੀ ਵਿੱਚ ਗੁਰਦੁਆਰਾ ਸਾਹਿਬ ਵਿੱਚ ਰੱਖਿਆ ਗਿਆ ਸੀ ਅਖੰਡ ਪਾਠ ਤੇ ਅੱਜ ਪੈਣੇ ਨੇ ਭੋਗ ਤੇ ਨਾਲੇ ਚੱਲਣੇ ਨੇ ਲੰਗਰ। ਤੇ ਆਪਾਂ ਜਿੰਨਾ ਬਲੌਗ ਹੋ ਸਕੇ ਆਪਾਂ ਤੁਹਾਨੂੰ ਇਸ ਬਲੌਗ ਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ, ਜਿੰਨਾ ਕੁ ਆਪਾਂ ਕਵਰ ਕਰ ਸਕੇ। ਤੇ ਹੁਣ ਆਪਾਂ ਚੱਲਦੇ ਹਾਂ ਜੀ, ਤਿਆਰ ਹਾਂ, ਗੁਰਦੁਆਰਾ ਸਾਹਿਬ ਪਹੁੰਚ ਕੇ ਦਰਸ਼ਨ ਦੀਦਾਰੇ ਕਰਦੇ ਹਾਂ। ਉਸ ਤੋਂ ਬਾਅਦ ਨਾਲ ਦੇ ਨਾਲ ਤੁਹਾਨੂੰ ਸਾਰਾ ਬਲੌਗ, ਸਾਰੀ ਵੀਡੀਓ ਦਿਖਾਉਂਦੇ ਰਹਾਂਗੇ। ਸੋ ਬਣੇ ਰਹੋ ਸਾਡੇ ਸਫ਼ਰ ਨਾਲ, ਇਸ ਚੈਨਲ ਨਾਲ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਬੈਲ ਆਈਕਨ ਵਾਲਾ ਬਟਨ ਦੱਬ ਦਿਓ। ਜੇ ਵੀਡੀਓ ਵਧੀਆ ਲੱਗਦੀ ਹੈ, ਲਾਈਕ ਕਰਦਿਆ ਕਰੋ, ਕਮੈਂਟ ਕਰਿਆ ਕਰੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਤੇ ਕਰਦੇ ਹਾਂ ਸਟਾਰਟ ਆਪਣੇ ਅੱਜ ਦੇ ਬਲੌਗ ਨੂੰ, ਤੇ ਆਪਾਂ ਚੱਲ ਕੇ ਗੁਰਦੁਆਰਾ ਸਾਹਿਬ ਕਰਦੇ ਹਾਂ ਦਰਸ਼ਨ ਦੀਦਾਰੇ ਤੇ ਨਾਲ ਹੀ ਤੁਹਾਨੂੰ ਅੱਜ ਦਿਖਾਉਣਾ ਜੀ ਅਖੰਡ ਪਾਠ, ਜੋ ਬਾਬਾ ਜੀ ਨੇ ਆਪਣੀ ਬੇ- ਬੇਟੀ ਦੇ ਵਿਆਹ ਦੀ ਖੁਸ਼ੀ ਦੇ ਵਿੱਚ ਗੁਰਦੁਆਰਾ ਸਾਹਿਬ ਵਿੱਚ ਪ੍ਰਕਾਸ਼ ਕੀਤਾ ਹੈ।
ਉਦੈ ਤਬ ਲੋ ਬ੍ਰਹਮ ਤੇ ਫਿਰਤੇ ਬਹੁ ਧਾਇਓ, ਕਲ ਘੋਰ ਸਮੁੰਦਰ ਪਏ ਰੂਪ ਫਿਰੋ ਸੰਗਤ ਹੋਈ ਜਨ ਗਗਨ ਅਬ ਅਕਾਲ ਸਿੱਖ ਸੰਗਤ ਸਭ ਗਾਵੈ, ਨਿਤ ਨਾਮ ਵਿਚਾਰੀਐ, ਵਾਚੀਐ ਵੇਦ ਗਾਵੈ। ਅਗਰ ਚਤਰ ਆਇਓ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਸ਼ਲੋਕ ਮਹਲਾ ਪਹਿਲਾ। ਸਤਿ ਭੀਖ ਸੁਮਰਿਆ ਗੁਰ।
ਲਾਗੈ ਕਿ ਜਿਹੜਾ ਵੀ ਕੁਝ ਹੈ ਤੇਰੀ ਰਜ਼ਾ ਦੇ ਵਿੱਚ ਹੈ, ਤੇਰੇ ਹੁਕਮ ਦੇ ਵਿੱਚ ਹੈ। ਹਰ ਇੱਕ ਚਾਲ ਕਾਰ ਵਿਹਾਰ, ਜ਼ਿੰਦਗੀ ਦਾ ਹਰ ਇੱਕ ਸਮਾਂ ਤੇਰੀ ਰਹਿਮਤ ਦੇ ਨਾਲ ਬਤੀਤ ਹੋਇਆ ਹੈ, ਹੋਰ ਕੀ ਚਾਹੀਦਾ ਹੈ? ਇਸ ਲਈ ਪਾਤਸ਼ਾਹ ਨੇ ਆਖਿਆ ਸੀ ਕਿ ਪਾਛੈ ਆਨੰਦ ਪ੍ਰਭ।
ਕੀਤਾ। ਜ਼ਿੰਦਗੀ ਦੇ ਵਿੱਚ ਜ਼ਿੰਦਗੀ ਦੇ ਵਿੱਚ ਹਰ ਸਮਾਂ ਜਿਹੜਾ ਖੁਸ਼ੀਆਂ ਭਰਿਆ ਜਿਹੜਾ ਬਤੀਤ ਹੋਣਾ ਸ਼ੁਰੂ ਹੋ ਗਿਆ। ਆਨੰਦ ਬਾਣੀ ਦਾ ਬਾਗ ਸਾਡੇ ਸਾਰਿਆਂ ਦੇ ਜਾਗ ਹੈ। ਆਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ। ਆਨੰਦ ਕਦੋਂ ਆਇਆ ਜ਼ਿੰਦਗੀ ਦੇ ਵਿੱਚ? ਜਦੋਂ ਮੈਂ ਸਤਿਗੁਰੂ ਨੂੰ ਪਾ ਲਿਆ। ਜਦੋਂ ਮੈਂ ਗੁਰੂ ਦੇ ਰਾਹ ਦੇ ਉੱਤੇ ਚੱਲਣਾ ਸ਼ੁਰੂ ਕਰ ਦਿੱਤਾ, ਸਤਿਗੁਰੂ ਨੂੰ ਪਾਉਣਾ ਹੀ ਹੈ ਕਿ ਉਹਦੇ ਰਾਹ ਦੇ ਉੱਤੇ ਚੱਲੀਏ। ਪਰ ਜਦੋਂ ਅੱਜ ਸਾਡੇ ਸਮਾਜ ਦੇ ਵਿੱਚ ਨਜ਼ਰ ਮਾਰਦੇ ਹਾਂ ਤਾਂ ਜ਼ਿਆਦਾਤਰ ਲੋਕ ਆਪਣੀਆਂ ਅਰਦਾਸਾਂ ਨੂੰ ਲੈ ਕੇ ਗੁਰੂ ਦੇ ਦਰ ਦੇ ਉੱਤੇ ਆਉਂਦੇ ਨੇ। ਪਰ ਪਾਵਨ ਬਾਣੀ ਦੇ ਵਿੱਚ ਸਤਿਗੁਰੂ ਪਾਤਸ਼ਾਹ ਨੇ ਆਖਿਆ ਹੈ ਕਿ ਸੇਵਕ ਸਿੱਖ ਪੂਜਨ ਸਭ ਆਵੈ, ਸਭ ਗਾਵੈ ਊਤਮ ਹਰ ਹਰ ਬਾਣੀ। ਕਿ ਗੁਰੂ ਦੇ ਦਰ ਦੇ ਉੱਤੇ ਸਾਰੇ ਸੇਵਕ ਤੇ ਸਿੱਖ ਆਉਂਦੇ ਨੇ। ਆਪਣੇ ਹਰ ਇੱਕ ਕੋਈ ਵਿਰਲਾ ਹੀ ਹੋਵੇਗਾ ਜਿਹੜਾ ਗੁਰੂ ਦੇ ਦਰ ਦੇ ਉੱਤੇ ਨਹੀਂ ਆਵੇਗਾ। ਨੀਚ ਤੋਂ ਨੀਚ ਕਰਮ ਵਾਲਾ ਵਿਅਕਤੀ ਵੀ ਜਿਹੜਾ ਗੁਰੂ ਦੇ ਦਰ ਦੇ ਉੱਤੇ ਆਉਂਦਾ ਹੈ।
ਨਾਮ ਦੇਵ ਮੁਖ ਲਾਇਆ, ਜਨ ਨਾਨਕ ਐਸਾ ਹਰ ਸੇਵਿਆ, ਮਹਾ ਕਲੇਸ਼ ਖੁਆਇਆ। ਇਹਨੇ ਪਰਮਾਤਮਾ ਖੁਦ ਰੱਖਿਆ। ਇਸ ਤਰ੍ਹਾਂ ਭਗਤ ਕਬੀਰ ਜੀ ਦੇ ਕਾਰਜਾਂ ਨੂੰ ਪਰਮਾਤਮਾ ਨੇ ਪੂਰਿਆ ਕੀਤਾ, ਜੋ ਕਿ ਉਹਦੀ ਬੱਚੀ ਦੀ ਸ਼ਾਦੀ ਦੇ ਵਿੱਚ ਖੁਦ ਪਰਮਾਤਮਾ ਆਏ। ਭਾਈ ਇੱਥੇ ਹੀ ਸਮਾਪਤੀ। ਜੋ ਵੀ ਗੁਰਮੁਖ ਪਿਆਰੇ ਇਸ ਕਾਰਜ ਦੇ ਵਿੱਚ, ਇਹ ਤੁਹਾਡੀ ਬੱਚੀ ਦੇ ਕਾਰਜ ਨੇ, ਮੇਰੀ ਬੱਚੀ ਦੇ ਕਾਰਜ ਨੇ। ਮੈਂ ਤਾਂ ਸਤ ਸੰਗਤ ਨੂੰ, ਸਾਰੀ ਸੰਗਤ ਨੂੰ ਸੌਂਪ ਦਿੱਤਾ ਗੁਰਮੁਖ ਪਿਆਰੇ। ਇਹ ਮੇਰੀ ਬੱਚੀ ਨਹੀਂ ਹੈ, ਤੁਹਾਡੀ ਸੰਗਤ ਦੀ ਬੱਚੀ ਹੈ। ਇਹ ਸੰਗਤ ਦੀ ਬੱਚੀ ਦਾ ਜਿਹੜਾ ਕਾਰਜ ਹੈ ਖੁਦ ਸੰਗਤ ਨੇ ਪੂਰਾ ਕਰਨਾ ਭਾਈ, ਜਾਂ ਉਸ ਪਰਮਾਤਮਾ ਨੇ। ਤੇ ਜਿਹੜੀ ਸੰਗਤ ਪਹੁੰਚੀ ਹੈ, ਸਾਰੀ ਸਿੱਖ ਸੰਗਤ ਦਾ ਮੈਂ ਤਹਿ ਦਿਲੋਂ ਹਿਰਦੇ ਦੇ ਵਿੱਚ ਜਿਹੜੇ ਥੋੜੇ ਜਿਹੇ ਟਾਈਮ ਦੇ ਉੱਤੇ ਜਿਹੜੀ ਸੰਗਤ ਪਹੁੰਚੀ ਹੈ ਭਾਈ, ਸਾਰੀ ਸਿੱਖ ਸੰਗਤ ਦਾ ਬਹੁਤ ਬਹੁਤ ਧੰਨਵਾਦ ਹੈ।
ਹਾਂਜੀ ਦੋਸਤੋ, ਇਹ ਸੀ ਆਪਣਾ ਅੱਜ ਦਾ ਬਲੌਗ, ਅੱਜ ਦੀ ਵੀਡੀਓ। ਤਕਰੀਬਨ ਗੁਰਦੁਆਰਾ ਸਾਹਿਬ ਦੇ ਆਪਾਂ ਗਏ ਸੀ ਸਵੇਰੇ, ਬਾਬਾ ਜੀ ਦੀ ਜੋ ਬੇਟੀ ਸੀ ਉਹਨਾਂ ਦੀ ਮੈਰਿਜ ਸੀਗੀ ਤੇ ਉਹਦੀ ਖੁਸ਼ੀ ਵਿੱਚ ਕਰਾਇਆ ਸੀ ਬਾਬਾ ਜੀ ਨੇ ਅਖੰਡ ਪਾਠ, ਜਿਹਦਾ ਪੂਰਾ ਬਲੌਗ ਤੁਸੀਂ ਦੇਖ ਚੁੱਕੇ ਹੋ। ਤੇ ਇਸ ਟਾਈਮ ਘਰੇ ਜੀ ਹਾਂ ਪਹੁੰਚ ਚੁੱਕੇ ਹਾਂ ਘਰ ਆਪਾਂ। ਤੇ ਅੱਜ ਦੇ ਬਲੌਗ ਨੂੰ, ਅੱਜ ਦੀ ਵੀਡੀਓ ਨੂੰ ਆਪਾਂ ਇੱਥੇ ਖਤਮ ਕਰਦੇ ਹਾਂ ਤੇ ਜਲਦ ਮਿਲਦੇ ਹਾਂ ਇੱਕ ਨਵੀਂ ਵੀਡੀਓ, ਇੱਕ ਨਵਾਂ ਬਲੌਗ ਲੈ ਕੇ। ਸੋ ਰੱਖੋ ਆਪਣਾ ਖਿਆਲ, ਸਤਿ ਸ਼੍ਰੀ ਅਕਾਲ, ਗੁੱਡ ਬਾਏ, ਰੱਬ ਰਾਖਾ।